ਤੁਸੀਂ ਵੀ ਜਾਣਦੇ ਹੋ ਕੀ ਹਾਲਤ ਹੁੰਦੀ ਸੀ ਤਰਨਤਾਰਨ ਸ਼ਹਿਰ ਦੀ ਅੱਜ ਸੜਕ ਦੀ। ਆਹ ਵਧੀਆ ਬਣਾਈ ਸੜਕ ਅਕਾਲੀ ਦਲ ਨੇ। ਜੇ ਹਰਮੀਤ ਕਹਿੰਦਾ ਨਾ ਕਿ ਜੀ ਮੈਂ ਕਰਾਇਆ ਹੈ, ਉਹਨੂੰ ਕਿਹਾ ਹੁਣ ਕਰਾ ਕੇ ਦਿਖਾ, ਹੁਣ ਕਰਾ ਕੇ ਦਿਖਾ, ਹੁਣ ਲਿਆ ਦੋ ਸੌ ਕਰੋੜ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿਹਦਾ ਕਿੱਲਾ ਤਗੜਾ ਹੁੰਦਾ ਨਾ, ਉਹ ਵੀ ਤਗੜਾ ਹੁੰਦਾ ਹੈ। ਹੁਣ ਪਤਾ ਨਹੀਂ ਕਿਹਦੇ ਨਾਲ ਬੰਨਿਆ ਪਿਆ, ਹੁਣ ਤਾਂ ਥੱਲੇ ਤੁਰਿਆ ਫਿਰਦਾ ਹੈ। ਜਿਹੜੇ ਮੇਰੀ ਗੱਡੀ 'ਚ ਬਹਿੰਦਾ ਹੁੰਦਾ ਸੀ, ਮੈਂ ਹੁਣ ਦੱਸ ਰਿਹਾ ਸੀ, ਮੈਂ ਕਿਹਾ ਭਗਵੰਤ ਮਾਨ ਦੀ ਗੱਡੀ 'ਚ ਬਹਿ ਕੇ ਦਿਖਾ, ਛਿੱਤਰ ਫੇਰੂ ਤੈਨੂੰ। ਮੈਨੂੰ ਬੜਾ ਦੁੱਖ ਲੱਗਿਆ, ਇਹੋ ਜਿਹੇ ਲੋਕ ਵੀ ਹੈਗੇ ਜਿਹੜਾ ਸੋਚਦੇ ਆ ਕਿ ਮੈਨੂੰ ਅੱਜ ਸਾਲ 'ਚ ਪਤਾ ਨਹੀਂ ਮੈਂ ਕੀ ਕਮਾ ਲੂੰਗਾ, ਕਿੰਨੇ ਦੋ ਗਨਮੈਨ ਦੇ ਅੱਗੇ ਪਿੱਛੇ ਹੋ ਜਾਣਗੇ। ਦੇਖੋ, ਪਰਵਾਹ ਨਾ ਕਰਿਓ ਮਾਝੇ ਵਾਲਿਓ, ਕੋਈ ਡਰਨ ਦੀ ਲੋੜ ਨਹੀਂ। ਭਾਵੇਂ ਉਹਨਾਂ ਦਾ ਰਾਜ ਹੈ, ਫਿਰ ਵੀ ਆਪਾਂ ਉਹਨਾਂ ਤੋਂ ਤਕੜੇ ਹਾਂ। ਆਂਚ ਨਹੀਂ ਆਉਣ ਦਿੰਦਾ ਤੁਹਾਨੂੰ ਕਿਸੇ ਨੂੰ।
ਬੋਲੇ।